ਉਹਨਾਂ ਨੂੰ ਇਹ ਸੀਗਾ ਵੀ ਕਿਸੇ ਨਾ ਕਿਸੇ ਢੰਗ ਦੇ ਨਾਲ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਇਸਲਾਮ ਦੇ ਵਿੱਚ ਲੈ ਕੇ ਆਂਦਾ ਜਾਵੇ, ਕਿਉਂਕਿ ਜੇ ਇਹ ਇਸਲਾਮ ਚ ਆਉਂਦੇ ਨੇ ਤੇ ਫਿਰ ਤੇ ਅਸੀਂ ਜਿੰਨੂੰ ਮਰਜ਼ੀ ਇਸਲਾਮ ਦੇ ਵਿੱਚ ਲੈ ਆਵਾਂਗੇ। ਜਿਹੜਾ ਉਸ ਸਮੇਂ ਦਾ ਕਾਜ਼ੀ ਹੈ, ਜਿਹਦਾ ਨਾਮ ਹੈ ਕਾਜ਼ੀ ਅਬਦੁਲ ਵਹਾਬ ਅਲੀ ਵੋਰਾ, ਉਹ ਸ਼ਾਹੀ ਕਾਜ਼ੀ ਸੀਗਾ। ਜਿਵੇਂ ਅੱਜ ਦਾ ਸੁਪਰੀਮ ਕੋਰਟ ਦਾ ਜੱਜ ਆਪਾਂ ਕਹਿ ਲਈਏ ਨਾ, ਉਸ ਸਮੇਂ ਦਾ ਸੁਪਰੀਮ ਕੋਰਟ ਦਾ ਜੱਜ ਤੁਸੀਂ ਉਹਨੂੰ ਕਹਿ ਸਕਦੇ ਹੋ ਕਾਜ਼ੀ ਅਬਦੁਲ ਵਹਾਬ ਅਲੀ ਵੋਰਾ। ਉਹਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਅੱਗੇ ਨਾ ਕੁਝ ਸ਼ਰਤਾਂ ਰੱਖਦਾ, ਸ਼ਰਤਾਂ ਰੱਖੀਆਂ ਉਹਨੇ। ਪਹਿਲੇ ਨੰਬਰ ਦੇ ਉੱਤੇ ਇਹੀ ਗੱਲ ਕਹਿੰਦਾ, ਕਹਿੰਦਾ ਇਸਲਾਮ ਕਬੂਲ ਕਰ ਲਓ। ਗੁਰੂ ਸਾਹਿਬ ਕਹਿੰਦੇ ਵੀ ਇਹ ਤਾਂ ਇਸਲਾਮ ਕਬੂਲ ਕਰਨ ਦੀ ਤੁਸੀਂ ਮੈਨੂੰ ਗੱਲ ਕਹਿੰਦੇ ਹੋ, ਮੈਨੂੰ ਕਹਿੰਦੇ ਹੋ ਵੀ ਮੁਸਲਮਾਨ ਬਣ ਜਾਓ। ਕਾਜ਼ੀ ਸਾਹਿਬ ਇੱਕ ਗੱਲ ਆਖਾਂ, ਤੁਸੀਂ ਮੁਸਲਮਾਨ ਬਣ ਗਏ ਹੋ? ਜਿਹੜਾ ਤੁਸੀਂ ਮੈਨੂੰ ਕਹਿ ਰਹੇ ਹੋ ਵੀ ਮੁਸਲਮਾਨ ਬਣ ਜਾਓ, ਕੀ ਤੁਸੀਂ ਮੁਸਲਮਾਨ ਬਣ ਗਏ ਹੋ? ਹੁਣ ਇਹ ਗੱਲ ਗੁਰੂ ਸਾਹਿਬ ਨੇ ਕਿਉਂ ਆਖੀ? ਕਿਉਂਕਿ ਇਸਲਾਮ ਇਹ ਕਦੀ ਵੀ ਨਹੀਂ ਸਿਖਾਉਂਦਾ ਕਿ ਕਿਸੇ ਦੇ ਉੱਤੇ ਧੱਕਾ ਕੀਤਾ ਜਾਵੇ ਤੇ ਜ਼ੁਲਮ ਕੀਤਾ ਜਾਵੇ। ਇਸਲਾਮ ਨਹੀਂ ਸਿਖਾਉਂਦਾ ਇਹ ਗੱਲ। ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਵੀ ਇਹ ਵਿਚਾਰ ਜੇ, ਮੁਸਲਮਾਨ ਮੋਮ ਦਿਲ ਹੋਵੇ। ਜਿਹੜਾ ਮੁਸਲਮਾਨ ਹੈ ਨਾ, ਉਹਦੀ ਪਰਿਭਾਸ਼ਾ ਹੀ ਇਹ ਹੈ ਗੁਰੂ ਸਾਹਿਬ ਨੇ ਜਿਹੜੀ ਬਿਆਨ ਕੀਤੀ ਵੀ ਉਹ ਮੋਮ ਦਿਲ ਹੁੰਦਾ, ਉਹ ਕਿਸੇ ਉੱਤੇ ਧੱਕਾ ਜ਼ੁਲਮ ਨਹੀਂ ਕਰਦਾ। ਇੱਕ ਛੋਟੀ ਜਿਹੀ ਇੱਥੇ ਮੈਂ ਬੇਨਤੀ ਕਰਾਂ, ਅੱਜ ਵੈਸੇ ਸਾਡੇ ਅੰਦਰ ਇਸਲਾਮ ਦੇ ਪ੍ਰਤੀ, ਮੁਸਲਮਾਨਾਂ ਦੇ ਪ੍ਰਤੀ ਬੜੀ ਨਫ਼ਰਤ ਭਰ ਦਿੱਤੀ ਗਈ ਹੈ, ਤੇ ਭਰੀ ਵੀ ਮੇਰੇ ਵਰਗੇ ਬੰਦਿਆਂ ਨੇ ਹੀ ਹੈ। ਗੌਰ ਕਰਿਓ, ਭਰੀ ਵੀ ਮੇਰੇ ਵਰਗੇ ਬੰਦਿਆਂ ਨੇ ਹੀ ਹੈ। ਸਟੇਜਾਂ ਤੇ ਬਹਿ ਬਹਿ ਕੇ ਨਾ ਅਸੀਂ ਇਸਲਾਮ ਨੂੰ ਇੰਨਾ ਭੰਡਿਆ ਨਾ ਮੇਰੇ ਵਰਗੇ ਬੰਦਿਆਂ ਨੇ ਕਿ ਅਸੀਂ ਇਸਲਾਮ ਦੇ ਪ੍ਰਤੀ, ਮੁਸਲਮਾਨਾਂ ਦੇ ਪ੍ਰਤੀ ਨਫ਼ਰਤ ਕਰਨ ਲੱਗ ਗਏ। ਸਾਡੇ ਮਨਾਂ 'ਚ ਇਹ ਭਾਵ ਪੈਦਾ ਹੋ ਗਿਆ ਵੀ ਇਹ ਸਾਰੀ ਦੀ ਸਾਰੀ ਕੌਮ ਹੀ ਬੜੀ ਮਾੜੀ ਹੈ। ਪਰ ਇੱਕ ਬੇਨਤੀ ਕਰਾਂਗਾ, ਦੁਨੀਆ ਦੇ ਵਿੱਚ ਕੌਮਾਂ ਬਹੁਤ ਹੋਣਗੀਆਂ, ਪਰ ਕੋਈ ਵੀ ਕੌਮ ਪੂਰਨ ਤੌਰ ਦੇ ਉੱਤੇ ਮਾੜੀ ਨਹੀਂ ਹੁੰਦੀ। ਹਾਂ, ਉਹ ਉਸ ਕੌਮ ਦੇ ਵਿੱਚ ਕੁਝ ਬੰਦੇ ਗਲਤ ਪੈਦਾ ਹੋ ਗਏ ਤੇ ਇਹ 'ਚ ਕਿਹੜੀ ਵੱਡੀ ਗੱਲ, ਹਰ ਇੱਕ ਕੌਮ ਦੇ ਵਿੱਚ ਹੁੰਦੇ ਨੇ। ਜੇ ਇਸਲਾਮ ਦੇ ਵਿੱਚ ਔਰੰਗਜ਼ੇਬ ਪੈਦਾ ਹੋਇਆ, ਉਹ ਆਪਣੇ ਆਪ ਨੂੰ ਮੁਸਲਮਾਨ ਕਹਿੰਦਾ ਸੀਗਾ, ਪਰ ਜੇ ਤੁਸੀਂ ਗੁਰਬਾਣੀ ਦੇ ਅਕੋਰਡਿੰਗ ਵੇਖੋਗੇ ਨਾ, ਜਾਂ ਉਹਨਾਂ ਦੀ ਤੁਸੀਂ ਕੁਰਾਨ ਦੇ ਅਕੋਰਡਿੰਗ ਵੀ ਵੇਖ ਲਓਗੇ, ਤੇ ਔਰੰਗਜ਼ੇਬ ਆਪਣੇ ਆਪ ਨੂੰ ਮੁਸਲਮਾਨ ਅਖਵਾ ਤੇ ਰਿਹਾ, ਪਰ ਮੁਸਲਮਾਨ ਹੈਗਾ ਨਹੀਂ ਜੇ। ਹੁਣ ਤੁਸੀਂ ਗੌਰ ਕਰੋ, ਜਿਹੜੀ ਪਰਿਭਾਸ਼ਾ ਗੁਰੂ ਸਾਹਿਬ ਨੇ ਬਾਣੀ ਵਿੱਚ ਦਿੱਤੀ ਹੈ ਮੁਸਲਮਾਨ ਦੀ, ਉਹ ਕਿੰਨੀ ਪਿਆਰੀ ਹੈ। ਗੁਰੂ ਪਾਤਸ਼ਾਹ ਕਹਿੰਦੇ ਨੇ, ਪੰਜ ਨਿਵਾਜਾਂ ਵਖਤ ਪੰਜ, ਪੰਜਾਂ ਪੰਜੇ ਨਾਉ। ਉਹ ਪੰਜ ਨਮਾਜ਼ਾਂ ਪੜ੍ਹਦੇ ਨੇ ਨਾ। ਹੁਣ ਗੁਰੂ ਸਾਹਿਬ ਨੇ ਪੰਜ ਨਮਾਜ਼ਾਂ ਦੀ ਗੱਲ ਕੀਤੀ ਹੈ, ਪਰ ਇਹ ਗੱਲ ਆਖੀ ਵੀ ਜੇ ਸੱਚਾ ਮੁਸਲਮਾਨ ਬਣਨਾ ਹੈ ਤੇ ਆਹ ਪੰਜ ਨਮਾਜ਼ਾਂ ਪੜ੍ਹ। ਕਿਹੜੀਆਂ? ਗੌਰ ਕਰਿਓ ਜਰਾ। ਪੰਜ ਨਿਵਾਜਾਂ ਵਖਤ ਪੰਜ, ਪੰਜਾਂ ਪੰਜੇ ਨਾਉ, ਪਹਿਲਾਂ ਸੱਚ।
ਤੇਰੀ ਜਿਹੜੀ ਪਹਿਲੀ ਨਮਾਜ਼ ਹੋਵੇ ਨਾ, ਉਹ ਸੱਚ ਦੀ ਹੋਣੀ ਚਾਹੀਦੀ ਹੈ। ਕਿਉਂ ਜੀ? ਜੇ ਸੱਚ ਦੀ ਨਮਾਜ਼ ਮੁਸਲਮਾਨ ਨੇ ਪੜ੍ਹਨੀ ਹੈ, ਇਹ ਸੱਚ ਦੀ ਨਮਾਜ਼ ਅਸੀਂ ਵੀ ਤੇ ਪੜ੍ਹਨੀ ਹੈ ਕਿ ਨਹੀਂ ਪੜ੍ਹਨੀ? ਇਹ ਵਾਲੀ ਨਮਾਜ਼ ਤਾਂ ਸਾਨੂੰ ਵੀ ਪੜ੍ਹਨੀ ਚਾਹੀਦੀ ਹੈ ਨਾ, ਸੱਚ ਨਾਲ ਸਾਂਝ ਪਾਉਣੀ ਚਾਹੀਦੀ ਹੈ। ਪਹਿਲਾ ਸੱਚ ਹਲਾਲ ਦੋਏ, ਦੂਜੇ ਨੰਬਰ ਦੇ ਉੱਤੇ ਆਪਣੀ ਕਿਰਤ ਦੇ ਵਿੱਚ ਇਮਾਨਦਾਰੀ ਲੈ ਕੇ ਆ, ਕਿਸੇ ਨਾਲ ਧੱਕਾ ਨਹੀਂ, ਠੱਗੀ ਨਹੀਂ, ਫਰੇਬ ਨਹੀਂ, ਕਿਰਤ ਦੇ ਵਿੱਚ ਇਮਾਨਦਾਰੀ ਲੈ ਕੇ ਆ। ਪਹਿਲਾ ਸੱਚ ਹਲਾਲ ਦੋਏ, ਤੀਜਾ ਖੈਰ ਖੁਦਾਏ। ਤੀਜੇ ਨੰਬਰ ਦੇ ਉੱਤੇ ਖੈਰ ਮੰਗਿਆ ਕਰ ਸਾਰਿਆਂ ਦੀ, ਸਰਬੱਤ ਦਾ ਭਲਾ ਮੰਗਿਆ ਕਰ। ਚੌਥੀ ਨੀਅਤ ਰਾਸ ਮਨ, ਚੌਥੇ ਨੰਬਰ ਦੇ ਉੱਤੇ ਆਪਣੀ ਨੀਅਤ ਨੂੰ ਰਾਸ ਕਰ। ਪੰਜਵੀਂ ਸਿਫਤ ਸੁਣਾਏ, ਤੇ ਪੰਜਵੇਂ ਨੰਬਰ ਦੇ ਉੱਤੇ ਰੱਬ ਦੀ ਸਿਫਤ ਸਲਾਹ ਕਰਿਆ ਕਰ। ਕਰਨੀ ਕਲਮਾ ਆਖ ਕੇ ਤਾਂ ਮੁਸਲਮਾਨ ਸਦਾਏ। ਤੇਰੀ ਕਰਨੀ ਤੇਰੇ ਵਾਸਤੇ ਕਲਮਾ ਹੋਣ, ਭਾਵ ਜਿਵੇਂ ਦੁੱਧ ਚਿੱਟਾ ਹੁੰਦਾ, ਤੇਰੇ ਕਰਮ ਜਿਹੜੇ ਨੇ ਉਹ ਐ ਚਿੱਟੇ ਹੋਣ। ਕਰਨੀ ਕਲਮਾ ਆਖ ਕੇ ਤਾਂ ਮੁਸਲਮਾਨ ਸਦਾਏ। ਜੇ ਤੈਨੂੰ ਆਹ ਨਮਾਜ਼ਾਂ ਪੜ੍ਹਨੀਆਂ ਆਉਂਦੀਆਂ ਨੇ, ਜੇ ਤੂੰ ਸੱਚ ਦੀ ਨਮਾਜ਼ ਪੜ੍ਹਦਾ ਹੈ, ਜੇ ਤੂੰ ਇਮਾਨਦਾਰੀ ਆਪਣੀ ਜ਼ਿੰਦਗੀ 'ਚ ਲੈ ਕੇ ਆਇਆ ਹੈ, ਜੇ ਸਰਬੱਤ ਦਾ ਭਲਾ ਮੰਗਦਾ ਹੈ, ਜੇ ਤੂੰ ਅੰਦਰੋਂ ਦੀ ਸਾਫ਼ ਹੈ, ਜੇ ਤੇਰੇ ਕਰਮ ਚੰਗੇ ਨੇ, ਤੇ ਸੱਚ ਕਰਕੇ ਜਾਣੀ ਤੂੰ ਮੁਸਲਮਾਨ ਹੈ। ਤੇ ਜੇ ਆਹ ਕੁਆਲਿਟੀਜ਼ ਤੇਰੇ ਵਿੱਚ ਨਹੀਂ ਹੈਗੀਆਂ ਤੇ ਤੂੰ ਮੁਸਲਮਾਨ ਨਹੀਂ ਹੋ ਸਕਦਾ। ਗੁਰਬਾਣੀ ਤਾਂ ਔਰੰਗਜ਼ੇਬ ਨੂੰ ਮੁਸਲਮਾਨ ਵੀ ਨਹੀਂ ਮੰਨਦੀ, ਗੁਰਬਾਣੀ ਤਾਂ ਕਾਜ਼ੀ ਅਬਦੁਲ ਵਹਾਬ ਅਲੀ ਵੋਹਰਾ ਨੂੰ ਮੁਸਲਮਾਨ ਵੀ ਨਹੀਂ ਮੰਨਦੀ। ਜਹਾਂਗੀਰ, ਬਾਬਰ ਗੁਰਬਾਣੀ ਦੇ ਅਕੋਰਡਿੰਗ ਮੁਸਲਮਾਨ ਨਹੀਂ ਹੈਗੇ। ਵੇਖੋ, ਜਿਹੜਾ ਧੱਕਾ ਕਰਨ ਵਾਲਾ ਬੰਦਾ ਹੁੰਦਾ ਨਾ, ਉਹਦਾ ਧਰਮ ਕੇਵਲ ਧੱਕਾ ਹੁੰਦਾ ਜੇ। ਜਿਹੜਾ ਧੱਕਾ ਕਰ ਰਿਹਾ ਕਿਸੇ ਦੇ ਉੱਤੇ, ਉਹਨੇ ਜਿਹੜਾ ਧਰਮ ਆਪਣੀ ਜ਼ਿੰਦਗੀ 'ਚ ਧਾਰਨ ਕੀਤਾ, ਉਹਦਾ ਧਰਮ ਵੀ ਇਹੀ ਹੈ, ਉਹ ਧੱਕਾ ਹੈ ਉਹਦਾ ਧਰਮ। ਬਸ ਉਹਨੇ ਧੱਕਾ ਸਿੱਖਿਆ ਤੇ ਧੱਕਾ ਕਰ ਸਕਦਾ। ਉਸ ਨੂੰ ਅਸੀਂ ਕਿਸੇ ਮੱਤ ਨਾਲ ਨਹੀਂ ਜੋੜ ਸਕਦੇ। ਅੱਜ ਵੀ ਜਿਹੜੇ ਆਤੰਕਵਾਦੀਆਂ ਦੀ ਆਪਾਂ ਗੱਲ ਕਰਦੇ ਹਾਂ ਵੀ ਆ ਫਲਾਣੇ ਆਤੰਕਵਾਦੀ ਨੇ, ਅਸੀਂ ਇਦਾਂ ਹੀ ਜੋੜਦੇ ਹਾਂ ਨਾ, ਪਰ ਨਹੀਂ, ਕਿਸੇ ਮੱਤ ਨਾਲ, ਕਿਸੇ ਕੌਮ ਨਾਲ ਨਹੀਂ ਜੋੜਨਾ ਚਾਹੀਦਾ ਇਹੋ ਜਿਹੇ ਧੱਕੇ ਕਰਨ ਵਾਲੇ ਬੰਦਿਆਂ ਨੂੰ। ਉਹ ਤਾਂ ਜ਼ਾਲਮ ਨੇ, ਜ਼ਾਲਮ ਦਾ ਧਰਮ ਜ਼ੁਲਮ ਕਰਨਾ ਹੈ ਬਸ, ਉਹਨੇ ਉਹੀ ਸਿੱਖਿਆ, ਉਹੀ ਉਹ ਕਰ ਸਕਦਾ। ਤੇ ਇੱਕ ਨਿੱਕੀ ਜਿਹੀ ਬੇਨਤੀ ਕਰਾਂ, ਤੁਸੀਂ ਜੇ ਇਹ ਗੱਲ ਆਖੋਗੇ ਵੀ ਇਸਲਾਮ ਨੂੰ ਜਾਂ ਮੁਸਲਮਾਨਾਂ ਨੂੰ ਪੂਰਨ ਤੌਰ ਦੇ ਉੱਤੇ ਆਪਾਂ ਮਾੜਾ ਕਵਾਂਗੇ, ਤੇ ਫਿਰ ਗੌਰ ਕਰਿਓ, ਸਿੱਖ ਇਤਿਹਾਸ ਦਾ ਤੱਥ ਮੈਂ ਤੁਹਾਡੇ ਸਾਹਮਣੇ ਰੱਖਾਂਗਾ। ਸਿੱਖ ਇਤਿਹਾਸ ਦੇ ਵਿੱਚ ਤੁਹਾਨੂੰ ਜ਼ਿਕਰ ਮਿਲੇਗਾ ਕਿ ਜਦੋਂ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ, ਜਦੋਂ ਉਹਨਾਂ ਨੂੰ ਪਕੜਵਾਇਆ, ਆਪਣੇ ਘਰ ਦੇ ਵਿੱਚ ਕਿਹਨੇ ਰੱਖਿਆ ਸੀਗਾ ਵੈਸੇ? ਜਦੋਂ ਉਹਨੇ ਫੜਾਇਆ ਸੀ ਮੋਰਿੰਡੇ ਦੇ ਥਾਣੇ ਦੇ ਵਿੱਚ ਖਬਰ ਕੀਤੀ ਸੀ ਨਾ, ਉਹ ਕੌਣ ਸੀਗਾ ਜਿਹਨੇ ਖਬਰ ਕੀਤੀ ਸੀ? ਉਹਦਾ ਨਾਮ ਸੀ ਗੰਗੂ ਬ੍ਰਾਹਮਣ।
ਕਿਹੜੇ ਮਤ ਨਾਲ ਸੰਬੰਧ ਰੱਖਦਾ ਸੀ? ਹਿੰਦੂ ਮਤ ਦੇ ਨਾਲ। ਹੁਣ ਜੇ ਇੱਕ ਗੰਗੂ ਬ੍ਰਾਹਮਣ ਨੇ ਇਹੋ ਜਿਹੀ ਕਾਲੀ ਕਰਤੂਤ ਕਰ ਦਿੱਤੀ, ਇਹਦਾ ਮਤਲਬ ਇਹ ਤੇ ਨਹੀਂ ਨਾ ਵੀ ਸਾਰੇ ਹਿੰਦੂ ਵੀਰ ਮਾੜੇ ਹੋ ਗਏ। ਇਹਦਾ ਮਤਲਬ ਇਹ ਤੇ ਨਹੀਂ ਨਿਕਲਦਾ। ਜੇ ਇੱਕ ਗੰਗੂ ਬ੍ਰਾਹਮਣ ਕਾਲੀ ਕਰਤੂਤ ਕਰਦਾ ਹੈ, ਉਹਨੇ ਗਲਤ ਕਰਮ ਕੀਤਾ ਹੈ, ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਸਾਰੇ ਹਿੰਦੂ ਵੀਰ ਮਾੜੇ ਹੋ ਗਏ, ਬਿਲਕੁਲ ਨਹੀਂ। ਫਿਰ ਦੇਖੋ, ਜਿੱਥੇ ਗੰਗੂ ਬ੍ਰਾਹਮਣ ਪਕੜਵਾ ਰਿਹਾ, ਉੱਥੇ ਹੀ ਜਦੋਂ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਨ ਦੀ ਕਚਹਿਰੀ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ, ਤੇ ਉੱਥੇ ਕੌਣ? ਉੱਥੇ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਦਾ ਜਿਹੜਾ ਨਵਾਬ ਸੀਗਾ, ਉਹ ਬੈਠਾ ਹੋਇਆ। ਬੇਸ਼ੱਕ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਨਾਲ ਉਹਦੀ ਲੜਾਈ ਹੈ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਉਹਦੇ ਭਰਾ ਨਾਹਰ ਖਾਨ ਨੂੰ ਮਾਰਿਆ ਸੀਗਾ, ਕਿਉਂਕਿ ਉਹ ਹਮਲਾਵਰ ਹੋ ਕੇ ਆਇਆ ਸੀਗਾ ਤੇ ਗੁਰੂ ਸਾਹਿਬ ਨੇ ਆਪਣੇ ਸੈਲਫ ਡਿਫੈਂਸ ਵਾਸਤੇ ਨਾਹਰ ਖਾਨ ਨੂੰ ਮਾਰਿਆ ਸੀਗਾ। ਤੇ ਮਲੇਰਕੋਟਲੇ ਦੇ ਨਵਾਬ ਨੂੰ ਇਸ ਗੱਲ ਦਾ ਗੁੱਸਾ ਹੈ ਕਿ ਮੈਂ ਗੁਰੂ ਗੋਬਿੰਦ ਸਿੰਘ ਦੇ ਕੋਲੋਂ ਬਦਲਾ ਲੈਣਾ। ਬੇਸ਼ੱਕ ਉਹਦੇ ਅੰਦਰ ਗੁੱਸਾ ਹੈ, ਪਰ ਜਦੋਂ ਵਜ਼ੀਰ ਖਾਨ ਨੇ ਉਸ ਮਲੇਰਕੋਟਲੇ ਦੇ ਨਵਾਬ ਨੂੰ ਆਖਿਆ ਸੀ ਨਾ ਵੀ ਤੂੰ ਆਪਣਾ ਬਦਲਾ ਲੈ ਲੈ, ਇਹਨਾਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦੇ, ਆ 7 ਤੇ 9 ਸਾਲ ਦੇ ਬੱਚਿਆਂ ਨੂੰ ਸ਼ਹੀਦ ਕਰ ਦੇ, ਤੇ ਮਲੇਰਕੋਟਲੇ ਦੇ ਨਵਾਬ ਨੇ ਇੱਕ ਗੱਲ ਆਖੀ ਸੀ, ਕਹਿੰਦਾ ਮੈਂ ਵੈਰੀ ਤੇ ਹਾਂ, ਪਰ ਇਹਨਾਂ ਦੇ ਪਿਤਾ ਦਾ ਮੇਰੀ ਦੁਸ਼ਮਣੀ ਹੈ, ਇਹਨਾਂ ਦੇ ਪਿਤਾ ਦੇ ਨਾਲ ਹੈ, ਮੈਂ ਬੱਚਿਆਂ ਨੂੰ ਕੁਝ ਨਹੀਂ ਕਹਿ ਸਕਦਾ, ਕਿਉਂਕਿ ਇਸਲਾਮ ਮੈਨੂੰ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ ਕਿ ਬੱਚਿਆਂ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਧੱਕਾ ਕੀਤਾ ਜਾ ਸਕੇ। ਹੁਣ ਵੇਖੋ, ਇਹ ਮੁਸਲਮਾਨ ਹੀ ਹੈ ਨਾ, ਬੇਸ਼ੱਕ ਉਹਨੇ ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨਾਲ ਜੰਗ ਲੜੀ ਹੈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ, ਪਰ ਉਸ ਸਮੇਂ ਉਹਨੇ ਬੱਚਿਆਂ ਦੇ ਉੱਤੇ ਜ਼ੁਲਮ ਨਹੀਂ ਕੀਤਾ। ਫਿਰ ਉਸੇ ਕਚਹਿਰੀ ਦੇ ਵਿੱਚ ਸੁੱਚਾਨੰਦ ਖੱਤਰੀ ਹੈਗਾ ਜੇ, ਉਹ ਪਤਾ ਕੀ ਕਹਿੰਦਾ? ਉਹ ਕਹਿੰਦਾ, ਉਨ ਕਹਿਓ ਨਵਾਬ ਇਹ ਸਰਪ ਬਸੂਰੇ, ਛੋਟੇ ਵੱਡੇ ਡਸਕ ਜ਼ਰੂਰੇ। ਉਹ ਸਾਹਿਬਜ਼ਾਦਿਆਂ ਨੂੰ ਸੱਪ ਦੇ ਬੱਚੇ ਕਹਿੰਦਾ। ਹੁਣ ਉਹ ਕਿਹੜੇ ਮਤ ਨਾਲ ਸੰਬੰਧ ਰੱਖਦਾ? ਹਿੰਦੂ ਮਤ ਦੇ ਨਾਲ। ਪਰ ਇਹਦਾ ਮਤਲਬ ਇਹ ਨਹੀਂ ਵੀ ਜੇ ਇੱਕ ਬੰਦੇ ਨੇ ਕੁਝ ਗਲਤ ਕਹਿਤਾ ਤੇ ਸਾਰਾ ਹਿੰਦੂ ਮਤ ਹੀ ਗਲਤ ਹੋ ਗਿਆ। ਮੈਂ ਐਗਜ਼ਾਮਪਲ ਦੇ ਰਿਹਾ ਤੁਹਾਨੂੰ ਵੀ ਕੁਝ ਬੰਦਿਆਂ ਦੀ ਗਲਤੀ ਕਰਕੇ ਪੂਰੇ ਕੌਮ ਨੂੰ, ਪੂਰੇ ਮਤ ਨੂੰ ਅਸੀਂ ਗਲਤ ਨਹੀਂ ਕਹਿ ਸਕਦੇ। ਜੇ ਇਸਲਾਮ ਨੂੰ ਗਲਤ ਪੂਰਨ ਤੌਰ ਦੇ ਉੱਤੇ ਆਖਾਂਗੇ ਤੇ ਫਿਰ ਪੀਰ ਬੁੱਧੂ ਸ਼ਾਹ ਨੂੰ ਕਿੱਥੇ ਰੱਖੋਗੇ? ਪੀਰ ਬੁੱਧੂ ਸ਼ਾਹ ਨੂੰ ਕਿੱਥੇ ਰੱਖੋਗੇ? ਗਨੀ ਖਾਂ ਨਬੀ ਖਾਂ ਨੂੰ ਕਿੱਥੇ ਰੱਖੋਗੇ? ਕੋਟਲਾ ਨਿਹੰਗ ਖਾਂ ਨੂੰ ਕਿੱਥੇ ਰੱਖੋਗੇ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਉਸ ਸਮੇਂ ਸਾਥ ਦਿੱਤਾ? ਸੋ ਇਹ ਬੇਨਤੀ ਆਪਾਂ ਸਮਝਣ ਦਾ ਯਤਨ ਕਰੀਏ ਵੀ ਹਰ ਇੱਕ ਕੌਮ ਦੇ ਵਿੱਚ ਚੰਗੇ ਬੰਦੇ ਵੀ ਹੁੰਦੇ ਨੇ ਤੇ ਮਾੜੇ ਬੰਦੇ ਵੀ ਹੁੰਦੇ ਨੇ। ਬਹੁਤ ਹਿੰਦੂ ਵੀਰ ਵੀ ਸਨ ਜਿਨ੍ਹਾਂ ਨੇ ਗੁਰੂ ਸਾਹਿਬ ਦਾ ਸਾਥ ਦਿੱਤਾ ਤੇ ਬਹੁਤ ਮੁਸਲਮਾਨ ਵੀਰ ਵੀ ਸਨ ਜਿਨ੍ਹਾਂ ਨੇ ਗੁਰੂ ਸਾਹਿਬ ਦਾ ਸਾਥ ਦਿੱਤਾ, ਤੇ ਬਹੁਤੇ ਐਸੇ ਵੀ ਸਨ ਜਿਨ੍ਹਾਂ ਨੇ ਸਾਥ ਨਹੀਂ ਦਿੱਤਾ। ਬਹੁਤ ਉਹ ਵੀ ਸਨ। ਤੇ ਤੁਸੀਂ ਉਹਨਾਂ ਦੀ ਗੱਲ ਛੱਡੋ, ਅੱਜ ਆਪਣੀ ਗੱਲ ਕਰ ਲਓ। ਤੁਹਾਨੂੰ ਆਪਣੀ ਕੌਮ 'ਚ ਅੱਜ ਗੱਦਾਰ ਨਹੀਂ ਮਿਲਦੇ? ਸੁੱਖ ਨਾਲ ਜਿਨ੍ਹਾਂ ਨੂੰ ਤੁਸੀਂ ਆਪਣਾ ਜਥੇਦਾਰ ਕਹਿੰਦੇ ਹੋ, ਸਿਰੇ ਦੇ ਗੱਦਾਰ ਤੇ ਅੱਜ ਉਹ ਬੈਠੇ ਨੇ। ਝਾਤੀ ਮਾਰ ਕੇ ਵੇਖੋ, ਜਿਹੜੇ ਆ ਸੌਦੇ ਵਾਲੇ ਨੂੰ ਮਾਫੀ ਨਹੀਂ ਸੀ ਦਿੱਤੀ, ਤੁਹਾਨੂੰ ਵੀ ਸਾਰਿਆਂ ਨੂੰ ਪਤਾ ਹੀ ਹੋਣਾ, ਇੰਟਰਨੈਟ ਨਾਲ ਤੁਸੀਂ ਵੀ ਜੁੜੇ ਹੀ ਹੋ। ਸਭ ਤੋਂ ਵੱਡੇ ਤੇ ਗੱਦਾਰ ਜਿਨ੍ਹਾਂ ਨੂੰ ਜਥੇਦਾਰ ਕਿਹਾ ਜਾਂਦਾ, ਉਹ ਹੈਗੇ ਨੇ, ਜਿਨ੍ਹਾਂ ਨੇ ਕੌਮ ਨਾਲ ਕਿੱਡਾ ਵੱਡਾ ਧਰੋਹ ਕਮਾਇਆ ਤੇ ਅੱਜ ਤੱਕ ਕਮਾ ਰਹੇ ਨੇ। ਲੀਡਰਾਂ ਦੀਆਂ ਚਾਪਲੂਸੀਆਂ ਕਰ ਕਰਕੇ ਪੁੱਠੇ ਸਿੱਧੇ ਫੈਸਲੇ ਸੁਣਾਈ ਜਾਂਦੇ ਨੇ। ਗੁਰੂ ਗ੍ਰੰਥ ਸਾਹਿਬ ਦੇ ਅਕੋਰਡਿੰਗ ਤਾਂ ਉਹ ਵੀ ਤੁਰ ਕੇ ਰਾਜੀ ਨਹੀਂ ਹੈਗੇ। ਅੱਜ ਇਹ ਹਿਸਾਬ ਹੈ, ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਤੇ ਉਹ ਵੀ ਫੋਲੋ ਨਹੀਂ ਕਰਦੇ। ਸੇਮ ਟੂ ਸੇਮ ਉਹੀ ਹਿਸਾਬ ਜੇ, ਜਿਵੇਂ ਕਾਜ਼ੀ ਅਬਦੁਲ ਵਹਾਬ ਅਲੀ ਵੋਹਰਾ ਹੈ ਨਾ, ਉਹ ਆਪਣੀ ਚਲਾਉਣੀ ਚਾਹੁੰਦਾ ਹੈ, ਸਾਡੇ ਅੱਜ ਦੇ ਜਥੇਦਾਰ ਵੀ ਆਪਣੀ ਚਲਾਉਣੀ ਚਾਹੁੰਦੇ ਨੇ। ਜਿਵੇਂ ਕਾਜ਼ੀ ਅਬਦੁਲ ਵਹਾਬ ਅਲੀ ਵੋਹਰਾ ਕੁਰਾਨ ਦੀ ਗੱਲ ਨਹੀਂ ਮੰਨਦਾ, ਸਾਡੇ ਅੱਜ ਦੇ ਜਥੇਦਾਰ ਗੁਰੂ ਗ੍ਰੰਥ ਸਾਹਿਬ ਦੀ ਗੱਲ ਨਹੀਂ ਮੰਨਦੇ। ਦੇਖ ਲਓ ਤੁਸੀਂ ਹਿਸਾਬ ਲਾ ਕੇ। ਹੁਣ ਚਾਹੀਦਾ ਤੇ ਇਹ ਹੈ ਨਾ ਵੀ ਕਾਜ਼ੀ ਜਿਹੜਾ ਹੈ ਉਹ ਕੁਰਾਨ ਨੂੰ ਫੋਲੋ ਕਰੇ, ਪਰ ਨਹੀਂ ਕਰ ਰਿਹਾ, ਆਪਣੀ ਮੱਤ ਅੱਗੇ ਰੱਖ ਰਿਹਾ। ਉਹਨੂੰ ਡਰ ਕਿਹਦਾ? ਔਰੰਗਜ਼ੇਬ ਦਾ, ਵੀ ਜੇ ਮੈਂ ਔਰੰਗਜ਼ੇਬ ਦੇ ਅਕੋਰਡਿੰਗ ਨਾ ਚੱਲਿਆ ਤੇ ਮੇਰੀ ਗੱਦੀ ਜਾਏਗੀ, ਜੇ ਗੱਦੀ ਜਾਏਗੀ ਤੇ ਜਿਹੜਾ ਮਾਲ ਆ ਰਿਹਾ ਉਹ ਵੀ ਜਾਏਗਾ। ਹੁਣ ਅੱਜ ਦੇ ਜਥੇਦਾਰ ਨੂੰ ਵੀ ਤੇ ਇਹੀ ਪ੍ਰੋਬਲਮ ਹੈ ਨਾ ਵੀ ਜੇ ਮੈਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਮੰਨਾਂ ਤੇ ਪੰਜਾਬ ਦੇ ਵਿੱਚ ਬੈਠਾ ਜਿਹੜਾ ਮੁੱਖ ਮੰਤਰੀ ਉਹ ਮੈਨੂੰ ਮੇਰੇ ਅਹੁਦੇ ਤੋਂ ਲਾਹ ਦੇਗਾ। ਉਹਨੂੰ ਇਹ ਟੈਨਸ਼ਨ ਹੈ। ਉਹ ਇਸੇ ਕਰਕੇ ਚਾਪਲੂਸੀਆਂ ਚੱਲਦੀਆਂ ਨੇ, ਚਾਪਲੂਸੀਆਂ। ਇਹ ਧਰਮ ਦੇ ਨਾਂ ਦੇ ਉੱਤੇ ਹੋ ਰਿਹਾ। ਸਾਨੂੰ ਥੋੜ੍ਹੀਆਂ ਅੱਖਾਂ ਖੋਲ੍ਹਣੀਆਂ ਪੈਣਗੀਆਂ ਆਪਣੀਆਂ ਵੀ ਸੇਮ ਕਿਤੇ ਲਾ ਕੇ ਵੇਖਿਓ ਹਿਸਾਬ ਕਿਤਾਬ, ਸਾਰੇ ਦਾ ਸਾਰਾ ਉਹੀ ਚੱਲਦਾ ਪਿਆ ਜੀ ਅੱਜ ਵੀ। ਹੁਣ ਜੇ ਕਾਜ਼ੀ ਉਸ ਸਮੇਂ ਗਲਤ ਕਰਮ ਕਰਦਾ ਹੈ ਤੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਇਹ ਗੱਲ ਕਹਿੰਦਾ ਵੀ ਤੁਸੀਂ ਮੁਸਲਮਾਨ ਬਣ ਜਾਓ, ਗੁਰੂ ਤੇਗ ਬਹਾਦਰ ਸਾਹਿਬ ਉਹਨੂੰ ਕਹਿੰਦੇ ਵੀ ਕਾਜ਼ੀ ਸਾਹਿਬ, ਤੁਸੀਂ ਤੇ ਪਹਿਲਾਂ ਮੁਸਲਮਾਨ ਬਣ ਜਾਓ, ਮੈਨੂੰ ਬਾਅਦ ਚ ਆਖ ਲਿਓ। ਤੁਸੀਂ ਮੈਨੂੰ ਕਹਿੰਦੇ ਹੋ ਵੀ ਇਸਲਾਮ ਨੂੰ ਕਬੂਲ ਕਰ ਲਵਾਂ, ਮੁਸਲਮਾਨ ਬਣ ਜਾਵਾਂ, ਤੁਸੀਂ ਮੁਸਲਮਾਨ ਬਣ ਗਏ। ਮੁਸਲਮਾਨ ਤੇ ਮੋਮ ਦਿਲ ਹੁੰਦਾ, ਮੁਸਲਮਾਨ ਦੇ ਅੰਦਰ ਤੇ ਸੱਚ ਹੋਣਾ ਚਾਹੀਦਾ, ਉਹਦੀ ਕਿਰਤ ਜਿਹੜੀ ਹੈ ਉਹ ਧਰਮ ਦੀ ਹੋਣੀ ਚਾਹੀਦੀ ਹੈ। ਪਰ ਤੁਹਾਡੇ ਵਿੱਚ ਆਹ ਸਭ ਕੁਝ ਬਿਲਕੁਲ ਨਜ਼ਰ ਨਹੀਂ ਆਉਂਦਾ, ਨਜ਼ਰ ਨਹੀਂ ਆਉਂਦਾ। ਤੇ ਇੱਕ ਗੱਲ ਹੋਰ ਚੇਤੇ ਰੱਖਿਓ, ਇਤਿਹਾਸ ਦੀ ਗੱਲ ਤੁਹਾਡੇ ਨਾਲ ਸਾਂਝੀ ਕਰਦਾ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ ਨਾ, ਠੀਕ 15 ਦਿਨ ਬਾਅਦ ਉਹ ਕਾਜ਼ੀ ਜਿਹੜਾ ਸੀਗਾ, ਕਾਜ਼ੀ ਅਬਦੁਲ ਵਹਾਬ ਅਲੀ ਵੋਹਰਾ, ਉਹ ਵੀ ਮਰ ਗਿਆ। ਠੀਕ 15 ਦਿਨ ਬਾਅਦ 11 ਨਵੰਬਰ ਸਨ 1675 ਨੂੰ ਸ਼ਹਾਦਤ ਹੁੰਦੀ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ। 26 ਨਵੰਬਰ ਸਨ 1675 ਨੂੰ ਉਹ ਕਾਜ਼ੀ ਜਿਹੜਾ ਹੈ ਨਾ, ਉਹ ਮਰ ਜਾਂਦਾ। ਜਦੋਂ 26 ਨਵੰਬਰ ਨੂੰ ਮਰਿਆ, ਉਸ ਤੋਂ ਬਾਅਦ ਉਹਦੇ ਘਰ ਦੇ ਵਿੱਚ ਛਾਪਾ ਮਾਰਿਆ ਗਿਆ। ਛਾਪਾ ਜਦੋਂ ਮਾਰਿਆ ਗਿਆ ਤੇ ਪਤਾ ਕੀ ਮਿਲਿਆ ਸੀ? ਇਤਿਹਾਸ ਦੇ ਵਿੱਚ ਲਿਖਿਆ, ਇਹ ਸਰਦਾਰ ਮਹਿੰਦਰ ਸਿੰਘ ਜੋਸ਼ ਹੋਣਾਂ ਨੇ ਆਪਣੀ ਕਿਤਾਬ ਦੇ ਵਿੱਚ ਇਸ ਗੱਲ ਦਾ ਜ਼ਿਕਰ ਕੀਤਾ ਹੈ। ਉਸ ਸਮੇਂ ਜਿਹੜਾ ਔਰੰਗਜ਼ੇਬੀ ਸਿੱਕਾ ਚੱਲਦਾ ਸੀ ਨਾ, 33 ਲੱਖ ਰੁਪਇਆ ਉਸ ਕਾਜ਼ੀ ਦੇ ਘਰੋਂ ਮਿਲਿਆ। 33 ਲੱਖ ਦੀ ਵੈਲਿਊ ਅੱਜ ਕਿੰਨੀ ਹੈ, ਉਸ ਸਮੇਂ ਕਿੰਨੀ ਹੋਏਗੀ? 33 ਲੱਖ ਰੁਪਇਆ, 1.5 ਮਣ ਸੋਨਾ ਤੇ ਚਾਂਦੀ ਵੀ ਬਰਾਮਦ ਹੋਈ ਉੱਥੋਂ ਦੀ। ਹੁਣ ਉਹ ਕੀ ਸੀ? ਉਹਨੇ ਕੋਈ ਕਮਾਈ ਥੋੜੀ ਨਾ ਕੀਤੀ ਸੀ, ਰਿਸ਼ਵਤਾਂ ਲੈ ਲੈ ਕੇ ਇਕੱਠਾ ਕੀਤਾ ਸੀ, ਰਿਸ਼ਵਤਾਂ ਲੈ ਲੈ ਕੇ। ਗੁਰੂ ਸਾਹਿਬ ਨੇ ਆਖਿਆ ਨਾ, ਕਾਜ਼ੀ ਹੋਏ ਕੈ ਬਹਿ ਨਿਆਏ, ਫੇਰੇ ਤਸਬੀਹ ਕਰੇ ਖੁਦਾਏ, ਵੱਢੀ ਲੈ ਕੇ ਹੱਕ ਗਵਾਏ। ਰਿਸ਼ਵਤਾਂ ਲੈ ਲੈ ਕੇ ਇਕੱਠਾ ਕੀਤਾ ਸੀ। ਤੇ ਗੁਰੂ ਤੇਗ ਬਹਾਦਰ ਸਾਹਿਬ ਉਹਨੂੰ ਕਹਿੰਦੇ, ਕਹਿੰਦੇ ਤੂੰ ਮੁਸਲਮਾਨ ਬਣ ਗਿਆ ਜਿਹੜਾ ਮੈਨੂੰ ਕਹਿੰਦਾ ਪਿਆ? ਹੁਣ ਉਹਨੂੰ ਖਿੱਚ ਤਾਂ ਚੜ੍ਹਨੀ ਸੀ ਨਾ। ਕਹਿੰਦਾ ਜਾਂ ਤਾਂ ਮੁਸਲਮਾਨ ਬਣ ਜਾਓ ਜਾਂ ਕੋਈ ਕਰਾਮਾਤ ਕਰਕੇ ਵਿਖਾਓ। ਗੁਰੂ ਸਾਹਿਬ ਕਹਿੰਦੇ ਵੀ ਕਰਾਮਾਤ ਤੇ ਸਿੱਖੀ ਦੇ ਵਿੱਚ ਪ੍ਰਵਾਨ ਹੀ ਨਹੀਂ ਹੈ, ਇੱਥੇ ਤੇ ਕਰਾਮਾਤ ਨੂੰ ਕੋਈ ਥਾਂ ਨਹੀਂ। ਕਹਿੰਦਾ ਫਿਰ ਸ਼ਹੀਦ ਹੋਣ ਵਾਸਤੇ ਤਿਆਰ ਹੋ ਜਾਓ। ਗੁਰੂ ਸਾਹਿਬ ਕਹਿੰਦੇ ਵੀ ਆਹ ਮੈਨੂੰ ਕਬੂਲ ਹੈ।